जय श्री राम भार्गव माता जी जय ਅਸੀਂ ਅੱਜ ਲੁਧਿਆਣਾ ਸਦਾ ਠਾਣੇ ਵਿਖੇ ਆਏ ਆ ਜੋ ਕਿ ਪੁਲਿਸ ਕਮਿਸ਼ਨਰ ਦੇ ਅੰਡਰ ਆ ਹੈ ਸੀਪੀਓ ਆਫਿਸ ਦੇ ਅੰਡਰ ਆ ਹੈ ਸਾਨੂੰ ਬਾਰ ਬਾਰ ਅਤਵਾਦੀਆਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਦੇ ਕਹਿੰਦੇ ਹੈਂਡ ਗ੍ਰੇਨੇਡ ਸੁੱਟ ਦੇਵਾਂਗੇ ਕਦੇ ਕਹਿੰਦੇ ਡਾਕਟਰ ਲਾਂਚਰ ਸੁੱਟ ਦੇਵਾਂਗੇ ਕਦੇ ਕਹਿੰਦੇ ਤੇਰੀ ਕੁੜੀ ਦਾ ਆ ਕਰ ਦੇਵਾਂਗੇ ਤੇਰੀ ਮਾਂ ਦਾ ਆ ਕਰ ਦੇਵਾਂਗੇ ਤੇਰੀ ਘਰ ਵਾਲੀ ਦਾ ਆ ਕਰ ਦੇਵਾਂਗੇ ਬੜੇ ਅਪਸ਼ਬਦ ਬੋਲਦੇ ਪਏ ਆ ਜੋ ਮੈਂ ਬੋਲ ਨਹੀਂ ਸਕਦਾ ਸੋਸ਼ਲ ਮੀਡੀਆ ਤੇ ਮੈਂ ਅੱਜ 3:25 ਹੋਏ ਨੇ 27 ਤਰੀਕਾ ਸ਼ਾਮ ਦਾ ਟਾਈਮ ਆ ਅਕਤੂਬਰ 2025 ਆ ਅਗਰ ਮੇਰੇ ਤੇ ਜਾਂ ਮੇਰੇ ਪਰਿਵਾਰ ਤੇ ਜਾਂ ਮੇਰੀ ਸਕਿਉਰਿਟੀ ਤੇ ਰਸਤੇ ਜਾਂਦੇ ਆ ਜਾਂ ਘਰੇ ਜਾਂ ਕਿਤੇ ਵੀ ਕੋਈ ਵੀ ਹਮਲਾ ਹੁੰਦਾ ਅੱਜ ਤੋਂ ਬਾਅਦ ਆ ਹੁਣ ਟਾਈਮ ਤੋਂ ਬਾਅਦ 3:25 ਮਿੰਟ ਤੋਂ ਬਾਅਦ ਥਾਣਾ ਸਦਰ ਪੂਰਾ ਜ਼ਿੰਮੇਵਾਰ ਰਹੂਗਾ ਤੇ ਐਸਐਚਓ ਮੈਡਮ ਜ਼ਿੰਮੇਵਾਰ ਹੋਊਗੀ ਕਿਉਂਕਿ ਬਾਰ-ਬਾਰ ਸਾਡੇ ਸੀਆਰਪੀ ਦੇ ਅਧਿਕਾਰੀ ਵੀ ਚਿੱਠੀਆਂ ਲਿਖੀ ਜਾ ਰਹੇ ਨੇ ਪਰ ਸਾਨੂੰ ਪੰਜ ਗੱਡੀਆਂ ਰੋਕਣ ਵਾਸਤੇ ਸਾਡੇ ਘਰੇ ਆ ਰਹੀਆਂ ਨੇ ਬਈ ਹੁਣ ਮੁੰਸ਼ੀ ਜੀ ਕਹਿ ਰਹੇ ਤੁਹਾਡੀ ਸਕੋਰਟੀ ਅਸੀਂ ਰੋਕ ਲਈ ਸੀ ਬੜੇ ਖੁਸ਼ੀ ਨਾਲ ਕਹਿ ਰਹੇ ਨੇ ਬਈ ਮੈਨੂੰ ਲੁਧਿਆਣਾ ਪੁਲਿਸ ਤੇ ਇਤਬਾਰ ਨਹੀਂ ਹੈ ਕਿਉਂਕਿ ਆਪਾਂ ਥਾਣੇ ਬੰਦ ਕਰ ਦਿਓ ਜੇ ਤੁਸੀਂ ਸਾਡੀ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ ਕਰਨੀ ਤਾਂ ਥਾਣੇ ਬੰਦ ਕਰ ਦਿਓ ਜਦੋਂ ਮੈਂ ਮਰ ਗਿਆ ਫਿਰ ਤੁਸੀਂ ਐਫ ਆਈ ਆ ਕਰੋਗੇ ਅਬਲਾ ਮੈਂ ਮਰਨ ਵਾਲਾ ਇੰਨਾ ਕਮਜ਼ੋਰ ਨਹੀਂ ਹੈ ਮੇਰੇ ਮਾਲਕ ਤੇ ਮੈਨੂੰ ਭਰੋਸਾ ਮੇਰੇ ਵਾਹਿਗੁਰੂ ਤੇ ਮੇਰੇ ਸ਼੍ਰੀ ਰਾਮ ਤੇ ਭਰੋਸਾ ਮੈਂ ਹੁਣ ਇਹ ਦਰਖਾਸਤ ਦੇ ਕੇ ਚੱਲਿਆ ਅਗਰ 24 ਘੰਟੇ ਦੇ ਅੰਦਰ ਅੰਦਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਧਰਨਾ ਇੱਥੇ ਦਊਂਗਾ ਕੱਲ ਉਸ ਤੋਂ ਬਾਅਦ ਅਗਰ ਐਸਐਚਓ ਮੈਡਮ ਨਹੀਂ ਸੁਣਦੀ ਨਹੀਂ ਕਾਰਵਾਈ ਕਰਦੀ ਤਾਂ ਫਿਰ ਡੀਜੀਪੀ ਸਾਹਿਬ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾਊਗਾ ਗੌਰਮ ਜੱਲ ਜੀ ਨੂੰ ਵੀ ਦੱਸਿਆ ਜਾਊਗਾ ਵੀ ਤੁਹਾਡੀ ਪੁਲਿਸ ਕੀ ਕਰਦੀ ਆ ਵੀ ਸਾਡੇ ਨਾਲ ਕਿੰਨਾ ਧੱਕਾ ਕਰ ਰਹੀ ਆ ਸੈਂਟਰ ਸਰਕਾਰ ਨੇ ਸਾਨੂੰ 2B+ ਕੈਟਾਗਰੀ ਦਿੱਤੀ ਹੋਈ ਆ ਇਹਨਾਂ ਲੋਕਾਂ ਨੇ ਸਾਡੇ ਕਰਮੈਨ ਖੋਲੇ ਨੇ ਸਾਨੂੰ ਕਰਮੈਨ ਖੋਣ ਦਾ ਕੋਈ ਦਰਾਜ ਨਹੀਂ ਅਗਰ ਡੀਜੀਪੀ ਸਾਹਿਬ ਵੀ ਕੁਝ ਨਹੀਂ ਕਰਨਗੇ ਫਿਰ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਧਰਾਂ ਦਿੱਤਾ ਜਾਊਗਾ ਫਿਰ ਫੇਰ ਨਾਲ ਸਾਨੂੰ ਰੋਕਣ ਆਇਓ ਭਾਈ ਬਈ ਮੰਡ ਰੁਕ ਜਾ ਕਰੇ ਰਹਿਣ ਦੇ ਘਰ ਦੇ ਇਹ ਇਸ ਕਰਕੇ ਮੈਂ ਅੱਜ ਆ ਦੇਖ ਲਓ 3 3:30 ਮਿੰਟ ਹੋ ਗਏ ਨੇ ਹੁਣ ਮੈਂ ਚੱਲ ਰਿਹਾ ਘਰ ਨੂੰ ਧੰਨਵਾਦ